ਕੁੜੀਏ ਤੂੰ ਬੋਲੀ ਪਾਈ ਕੀ ਕਰਦੀ ਆ? ਹਾਨੀ ਤੇਰੇ ਨਾਲੇ ਦੀ ਪਾਵਾਂ ਬੋਕ ਤੇ ਗਾਨੀ, ਤੇਰੇ ਨਾਲੇ ਦੀ ਪਾਵਾਂ ਬੋਕ ਤੇ ਗਾਨੀ।
ਚਾਵਾਂ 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 ਨੀ ਤੇਰੀ ਗੁੱਤ ਵੱਟ ਕੇ ਜੂੜ ਕਵੇ ਤੇ ਲਾਵਾਂ ਨੀ ਤੇਰੀ।
ਤੂੰ ਮੇਰਾ ਨਾਂ ਨਹੀਂ ਜਾਣਦੀ। ਮੁਨਸ਼ੀ ਤੇ ਕਰਤਾਰਾ ਟੁੱਟ ਜੇ ਰੱਬ ਕਰਕੇ, ਤੇਰੀ ਸੁਤੰਦਾ ਨਾਲਾ ਟੁੱਟ ਜੇ ਰੱਬ ਕਰਕੇ, ਇਸ ਤੰਦਾ ਨਾਲਾ ਟੁੱਟ ਜੇ ਰੱਬ ਕਰਕੇ।
ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਅਸੀਂ ਚੱਲੇ ਆ ਭਾਂਜੇ ਦੇ ਵਿਆਹ ਤੇ ਅੱਜ ਹੈਗੀ ਆ ਜਾਗੋ। ਸਰਗੁਣ ਦੇ ਨਾ ਵੰਗਾਂ ਪਵਾ ਲਈਏ, ਕਹਿੰਦੀ ਵੰਗਾਂ ਦੀ ਘਾਟ ਰਹਿ ਗਈ ਆ। ਕਿਵੇਂ ਆਕੜਦੀ ਆ ਨੀ ਮੇਰੇ ਨਾਲ ਇਹ ਨਿੱਕੀ ਜੀ ਹੈ, ਨਾਲੇ ਵੰਗਾਂ ਪਾਉਣ ਚੱਲਿਆ ਤੇ ਨਾਲੇ ਆਕੜਦੀ ਆ। ਲਓ ਬਈ ਸਰਗੁਣ ਦੇ ਹੁਣ ਵੰਗਾਂ ਚੜਾਉਣ ਲੱਗੇ ਆ ਅਸੀਂ। ਐ ਕਰਦਾ ਓਏ। ਲਓ ਜੀ ਵੰਗਾਂ ਚੜਾਤੀਆਂ ਮੁੰਡੇ ਦੇ, ਸੋਹਣੀ ਲੱਗਦੀਆਂ ਹੈ। ਠੀਕ ਆ, ਓਕੇ। ਲਓ ਬਈ ਇੱਧਰ ਚੱਲੀ ਜਾਂਦੀ ਤਿਆਰੀ ਸਾਰੀ ਜਾਣ ਦੀ ਤੇ ਬੱਚੇ ਹੋ ਗਏ ਤਿਆਰ। ਆ ਹਰਲੀਨ, ਅਸ਼ਮੀਤ ਕੀ ਉਹਦਾ ਨਾਂ? ਅਸ਼ ਕੀ ਆ? ਅਸ਼ਮੀਤ, ਸਰਗੁਣ ਤੇ ਹਰਗੁਣ। ਤੇ ਇੱਧਰ ਇਹ ਕੌਣ ਆ? ਹਰਲੀਨ। ਲਓ ਬਈ ਇੱਧਰ ਪੱਗ ਬੰਨੀ ਜਾਂਦਾ ਮੁੰਡਾ ਹੈ। ਰੈਂਪੀ ਉੱਥੋਂ ਚੜੂਗੀ ਮੋਗੇ ਤੋਂ ਹੀ। ਲਓ ਬਈ ਜਵਾਕਾਂ ਨੂੰ ਹੈਗੀ ਆ ਖੁਸ਼ੀ ਦੁੱਗਣੀ ਤੇ ਹੋ ਗਏ ਤਿਆਰ ਪੂਰੇ ਜਵਾਕ ਤੇ ਗੱਡੀਆਂ ਵੀ ਤਿਆਰ ਆ। ਇੱਧਰ ਹਰਲੀਨ ਹੁਣ ਵੀ ਪੂਰੇ ਤਿਆਰ ਆ ਬਈ। ਲੈ ਉਧਰ ਹਰਗੁਣ ਸਰਗੁਣ ਹੋਣੀ। ਲਓ ਬਈ ਆ ਖੜਾ ਨਾਨਕਾ ਮੇਲ, ਇਹ ਸਾਰਾ ਨਾਨਕਾ ਮੇਲ ਆ ਬਾਈ। ਬਿੱਟੂ ਹੋਣੇ, ਬਾਈ ਹੋਣੇ, ਇੱਧਰ ਬਾਈ ਗਜਨੀ ਕਲੱਬ। ਸਤਿ ਸ੍ਰੀ ਅਕਾਲ। ਆ ਸਾਡੇ ਬੱਚੇ ਨਿੱਕੇ ਨਿੱਕੇ ਤੇ ਇੱਧਰ ਗੱਡੀਆਂ ਖੜੀਆਂ ਬਾਈ, ਪੰਜ ਪੰਜ ਛੇ ਹੋ ਗਈਆਂ ਗੱਡੀਆਂ।
ਫੜ ਲਓ ਮੁੰਡੇ ਨੂੰ।
ਲਓ ਬਈ ਸਰਗੁਣ ਹੁਣੇ ਵੀ ਲੱਗ ਪਏ ਬੈਠਣ ਤੇ ਸਾਰੀਆਂ ਗੱਡੀਆਂ ਹੋ ਗਈਆਂ ਤਿਆਰ। ਆਇਓ ਆਇਓ ਬੈਠੋ ਵਿੱਚ। ਹਰਗੁਣ ਤੇ ਸਰਗੁਣ ਦੋ ਭੈਣਾਂ ਇੱਥੇ ਬੈਠ ਗਈਆਂ ਤੇ ਇੱਧਰ ਵੀ ਫੈਮਿਲੀ ਸਾਡੀ ਜਿਹੜੀ ਸਾਰੀ ਬੈਠ ਗਈ ਆ ਬਾਈ। ਤੇ ਉੱਧਰ ਵੀ ਹੁਣ ਗੱਡੀਆਂ ਤਿਆਰ। ਵਾਹਿਗੁਰੂ ਜੀ ਬੋਲਤਾ। ਤੇ ਅੱਜ ਇਹਨਾਂ ਨੂੰ ਆਪਾਂ ਇੱਕ ਗਾਣੇ ਤੇ ਵੀ ਨਚਾਉਣਾ ਦੋਨਾਂ ਨੂੰ ਤੁਹਾਨੂੰ, ਠੀਕ ਆ? ਨੱਚੋਗੇ ਨਾ? ਹਾਂਜੀ ਹਰਗੁਣ ਦੱਸੋ ਬਾਈ, ਇੱਧਰ ਦੇਖੋ, ਦੱਸੋਗੇ ਨੱਚੋਗੇ ਨਾ ਭੈਣਾਂ?
ਦੋਨੇ ਭੈਣਾਂ ਨੱਚਣਗੀਆਂ।
ਬਸ ਠੀਕ ਆ।
ਸਾਰੇ ਸਾਰੇ ਲਾਈਨ ਇਕੱਠੀ।
ਚਲੋ ਬਈ ਹੋ ਸਾਰੀ ਲਾਈਨ ਇਕੱਠੀ ਤੁਰ ਪਏ ਬਈ ਹੁਣ ਘਰੋਂ ਅਸੀਂ, ਹਨਾ?
ਇਹ ਨਹੀਂ, ਇਹ ਜੋਧੇ ਨਹੀਂ ਯਾਰ, ਜੋਧੇ ਕੇ।
ਕਿਹਦੇ ਉਹ ਵੀ ਆਉਂਦੇ ਬਸ, ਉਹ ਵੀ ਉਹ ਵਿਆਹ ਤੋਂ ਆਏ ਨਾ।
ਹੂੰ ਅੱਛਾ, ਉਹ ਕਹਿੰਦਾ ਕਹਿੰਦਾ ਤਿਆਰ ਤਾਂ ਹੈਗਾ ਹੀ ਸੀਗਾ ਤੇ ਫਿਰ।
ਹਾਂ ਲਓ ਬਈ ਗੱਡੀਆਂ ਪਹੁੰਚ ਗਈਆਂ ਬੁੱਗੀਪੁਰੇ ਤੇ ਸਾਰਾ ਜਿਹੜਾ ਨਾਨਕਾ ਮੇਲ ਆਪਣਾ ਜਿਹੜਾ ਆ ਗਿਆ ਵਾ। ਇੱਥੋਂ ਹੁਣ ਆਪਾਂ ਜਾਵਾਂਗੇ ਤੁਰ ਕੇ। ਇੱਧਰ ਇਹ ਹੈਗਾ ਜੋਧਾ ਮੱਲ ਤੇ ਪਾਊਗਾ ਕੜਲ ਤੇ ਆ ਹੈਗਾ ਗੁਰਵੰਸ਼। ਕਿਵੇਂ ਹੈ ਆ ਗੁਰਫਤਿਹ
ਉੱਠ ਖੜਿਆ ਅਗਲਾ।
ਲਓ ਬਈ ਮੁੰਡਾ ਲੱਗ ਪਿਆ ਨੱਚਣ ਬਿਨਾਂ ਢੋਲ ਤੋਂ। ਸਾਰੇ ਪਹੁੰਚ ਗਏ ਆ ਬਈ, ਤੇ ਹੁਣ ਅਸੀਂ ਗੱਡੀਆਂ ਲਾ ਕੇ ਆਉਣੇ ਤੇ ਫੇਰ ਇਦੂ ਬਾਅਦ ਜਿਹੜਾ ਇੱਥੋਂ ਢੋਲ ਢੂਲ ਵਜਾ ਕੇ ਤੇ ਨੱਚ ਨੁੱਚ ਕੇ ਜਾਵਾਂਗੇ। ਜਿਵੇਂ ਵੀ ਹੋਇਆ ਪ੍ਰੋਗਰਾਮ ਤੁਹਾਨੂੰ ਦਿਖਾਉਣੇ ਅੱਜ। ਘੁੱਗੀਆਂ ਦੀ ਜੋੜੀ ਸਾਡੀ ਲੱਗਦੀ ਦੋ ਭੈਣਾਂ। ਲੈ ਆ ਜਾਂਦੇ ਅਸਲੀ ਨਾਨਕਾ ਮੇਲ ਤਾਂ ਆ ਜਾਂਦਾ ਬਾਈ, ਇਹਨਾਂ ਨੇ ਕੱਢਣੇ ਚੈਬ। ਇੱਧਰ ਵੀ ਕੱਲਾ ਹੀ ਕੱਲਾ ਹੀ ਭਰਾ ਕਹਿੰਦੇ ਇੱਧਰ ਚਾਰਾਂ ਦਾ, ਇਹ ਕੱਢੂ ਚੈਬ ਅੱਜ ਨੱਚ ਨੱਚ ਹਨਾ। ਇਹ ਕੱਢੇਗਾ ਇਹ ਹੈ, ਦੱਸ ਦੇ ਯਾਰ। ਐ ਠੀਕ ਆ, ਨੱਚ ਲਗਾ। ਦੋ ਦੋ ਚਾਰ ਚਾਰ ਜਣੇ ਆਈ ਚੱਲੋ ਜੀ।
ਚਾਰ ਚਾਰ ਜਣੇ ਆ ਜਾ ਕਰੋ ਜੀ। ਠੀਕ ਹੈ ਜੀ।
ਚੱਕ ਨਹੀਂ।
ਉਹ ਚੱਕ ਲੈ ਭੰਗਾ।
ਬ੍ਰਦਰ, ਫੇਸ ਡਾਊਨ ਰੱਖਿਆ ਕਰੋ, ਸਾਹਮਣੇ ਦੇਖਿਓ। ਠੀਕ ਹੈ ਜੀ।
ਇਧਰਲੇ ਪਾਸੇ ਲੱਗਿਆ ਹੋਇਆ ਡੀਜੇ ਵਾਲਾ ਸਿਸਟਮ ਤੇ ਹਜੇ ਚਾਲੂ ਨਹੀਂ ਹੋਇਆ ਕੰਮ। ਆ ਬਾਈ ਦੇ ਯਾਰ ਕੋਕ ਦੇ ਯਾਰ, ਚੱਲ ਚੱਕ ਲਾ। ਪਹਿਲਾਂ ਹਰਲੀਨ ਉਹਨੇ ਖਾਣਗੇ ਪਕੌੜੇ, ਫਿਰ ਦੇਣਗੇ ਤੇ ਤਰੇਸੜੀਆਂ। ਪਹਿਲਾਂ ਹਰਲੀਨ ਖਾਊਗੀ ਪਕੌੜੇ, ਫਿਰ ਤਰੇਸੜੀਆਂ ਦਊਗੀ। ਪੈ ਜਾਓ ਟੁੱਟ ਕੇ, ਟੁੱਟ ਕੇ ਪੈ ਜਾਓ ਸਾਰੇ ਜਣੇ।
ਜਾਗੋ ਚੱਲਦੀ ਗੁਰਾਂ ਦਾ ਨਾਂ ਜਾਇਓ ਬਈ ਵੱਡੀ ਬਾਬੀ ਜੈਲਦਾਰ। ਪਪੀਹਾ ਬੋਲੇ ਸਵਾਰੀ, ਪਪੀਹਾ ਬੋਲੇ ਸਿਖਰ ਤੇਰੇ ਅੰਦਰ ਤੇਰਾ ਪਤੰਦਰ ਨੀ, ਪਪੀਹਾ ਬੋਲੇ ਜੀ ਫੂਲਿਆ ਅੱਜ ਹੋ ਜਾ ਗਿੱਧਾ ਹੋਏ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਹੋਏ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ। ਦਿਓ ਖੋਲੋ ਖੋਲੋ ਨੀ ਵਾਲੀ ਬਾਰੀ, ਦਾਦਕੀਆਂ ਨੂੰ ਬੰਦ ਕਰ ਦਿਓ। ਖੋਲੋ ਖੋਲੋ ਨੀ ਪਰਿੰਡਾ ਵਾਲੀ ਬਾਰੀ, ਦਾਦਕੀਆਂ ਨੂੰ ਬੰਦ।
ਆਈ ਯਾਰ ਅਸੀਂ ਜੱਟ ਨੀ ਮਰੱਬਿਆਂ ਵਾਲੇ, ਪੂਛ ਹੁੰਦੀ ਡੰਗਰਾਂ ਦੇ। ਅਸੀਂ ਜੱਟ ਨੀ ਮਰੱਬਿਆਂ ਵਾਲੇ, ਪੂਛ ਹੁੰਦੀ ਡੰਗਰਾਂ ਦੇ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਦਿਲ ਤੇ ਛੁਰੀ ਚਲਾਈ, ਮਾਂ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਜਾਣ ਸਾਈ ਨੀ ਹਟ ਕੇ ਬੈ ਕੁੜੀਏ, ਹੁਣ ਬੋਲੀ ਨਾ ਪਾਈ ਨੀ ਹਟ ਕੇ ਬੈ ਕੁੜੀਏ, ਹੁਣ ਬੋਲੀ ਨਾ ਪਾਈ ਨੀ ਹਟ ਕੇ ਬੈ ਕੁੜੀਏ।
ਤੇ ਤਾਂ ਕੁੜੀਏ ਬੋਲੀ ਪਾਈ, ਤੇ ਤਾਂ ਕੁੜੀਏ ਬੋਲੀ ਪਾਈ, ਸਾਡੇ ਆ ਗਈ ਸਭ ਦੇ ਮਨ ਨੂੰ ਪਾਈ। ਤੇਰੇ ਯਾਰ ਦੀਆਂ ਮੋਗੇ ਪੈਣ ਤਰੀਕਾਂ, ਤੇਰੇ ਯਾਰ ਦੀਆਂ ਮੋਗੇ ਪੈਣ, ਤੇਰੇ ਯਾਰ ਦੀਆਂ ਮੋਗੇ ਪੈਣ, ਤੇਰੇ ਯਾਰ ਦੀਆਂ ਮੋਗੇ ਪੈਣ ਤਰੀਕਾਂ।
ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹੱਸਣ ਤੇਰੇ ਮੂੰਹ ਵਰਗਾ। ਸਾਡੇ ਕੱਟੇ ਦਾ ਪੜਾਸਣ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ।
ਨੀ ਤੇਰੇ ਮੂੰਹ ਵਰਗਾ। ਤੂੰ ਕੀ ਜਾਣਦੀ ਬੋਤੀ
ਸ਼ਕੀਨਾਂ ਦੀ, ਤੂੰ ਕੀ ਜਾਣਦੀ ਬੇਟੇ ਤੋਰ ਸ਼ਕੀਨਾਂ ਦੀ। ਦਾਦਕਿਓ ਪੁੱਛੋ ਤਾਂ ਕਰੀ ਕੇ।
ਦਾਦਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕੀਆਂ ਕੁੜੀਆਂ ਸੁੰਨੀਆਂ ਨੀ, ਜਿਵੇਂ ਸੌਣ ਮਹੀਨੇ ਭੇਡਾਂ ਨੀ, ਜਿਵੇਂ ਸੌਣ ਦੇ ਨੇ ਭੇਡਾਂ।
ਨਾਨਕਿਆਂ ਦੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਦਾਦਕਿਆਂ ਦੀਆਂ ਕੁੜੀਆਂ ਗੇਠ ਮੁੱਠੀਆਂ, ਜਿਵੇਂ ਸੜਕ ਤੇ ਜਾਂਦਾ ਫਿੱਟ ਫਿੱਟੀਆਂ, ਜਿਵੇਂ ਸੜਕ ਤੇ ਜਾਂਦਾ ਫਿੱਟ ਫਿੱਟੀਆਂ, ਜਿਵੇਂ ਸੜਕ ਤੇ ਜਾਂਦਾ ਫਿੱਟ ਫਿੱਟੀਆਂ, ਸੜਕ ਤੇ ਜਾਂਦਾ।
ਮੈਂ
ਮੈਂ ਤਾਂ ਕੁੜੀਏ ਬੋਲੀ ਪਾਈ, ਮੈਂ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਗੁੱਸਾ ਕਰ ਗਈ ਕੋਟ ਕਪੂਰੇ ਦੇ ਫਾਟਕ ਵਾਂਗੂ ਅੜ ਗਈ, ਪੂਰੇ ਤੇ ਫਾਟਕ ਵਾਂਗੂ ਅੜ ਗਈ ਕੋਟ ਕਪੂਰੇ ਤੇ। ਕੀ ਕੁੜੀਏ ਤੂੰ ਬੋਲੀ ਪਾਈ, ਕੀ ਕੁੜੀਏ ਤੂੰ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਤੇਰੀ ਗੱਲ ਵਰਗਾ, ਮੁੰਡੇ ਖਾਣ ਪਤਾਸਾ ਤੇਰੀ ਗੱਲ ਵਰਗਾ, ਮੁੰਡੇ ਖਾਣ ਪਤਾਸਾ ਤੇਰੀ ਗੱਲ ਵਰਗਾ, ਮੁੰਡੇ ਖਾਣ ਪਤਾਸਾ ਤੇਰੀ ਗੱਲ ਵਰਗਾ।
ਕੀ ਕੁੜੀਏ ਤੂੰ ਬੋਲੀ ਪਾਈ ਮੇਰੇ
ਫਰਲੀ ਤੇਰੇ ਮੂੰਹ ਵਰਗੀ, ਸਾਨੂੰ ਵਰਗੀ ਫਰਲੀ ਤੇਰੇ। ਕੀ ਕੁੜੀਏ ਤੂੰ ਬੋਲੀ ਪਾਈ, ਕੀ ਕਰਦੀ ਆ ਹਾਨੀ ਤੇਰੇ ਨਾਲੇ ਦੀ, ਪਾਵਾਂ ਬੋਕ ਤੇ ਗਾਨੀ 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 ਤੇਰੇ ਨਾਲੇ ਦੀ।
ਬੋਲਦਾ ਚਾਵਾਂ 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 ਨੀ ਤੇਰੀ ਗੁੱਤ ਵੱਟ ਕੇ ਜੂੜ ਕਦੇ ਤੇ ਲਾਵਾਂ ਨੀ ਤੇਰੀ।
ਜੇ ਕੁੜੀਏ ਮੇਰਾ ਖੇਤ ਨਹੀਂ ਜਾਣਦੀ, ਜੇ ਕੁੜੀਏ ਮੇਰਾ ਖੇਤ ਨਹੀਂ ਜਾਣਦੀ, ਤੂੰ ਤੇ ਤੂੰ ਤੇ ਟਾਲੀਆਂ ਵਾਲਾ ਨੀ, ਜੇ ਕੁੜੀਏ ਮੇਰਾ ਘਰ ਨਹੀਂ ਜਾਣਦੀ, ਉੱਚੇ ਚਵਾਰੇ ਵਾਲਾ ਨੀ, ਜੇ ਕੁੜੀਏ ਤੂੰ ਮੇਰਾ ਨਾਂ ਨਹੀਂ ਜਾਣਦੀ। ਮੁਨਸ਼ੀ ਤੇ ਕਰਤਾਰਾ ਟੁੱਟ ਜੇ ਰੱਬ ਕਰਕੇ, ਤੇਰੀ ਸੁਤੰਦਾ ਨਾਲਾ ਟੁੱਟ ਜੇ ਰੱਬ ਕਰਕੇ, ਇਸ ਤੰਦਾ ਨਾਲਾ ਟੁੱਟ ਜੇ ਰੱਬ ਕਰਕੇ।
ਮੂੰਹ 'ਚ ਤਾਂ ਤੇਰੇ ਦੰਦ ਵੀ ਹੈ ਨੀ, ਖੜੀ ਬੋਲੀਆਂ ਪਾਵੇ ਬੁੜੀਏ ਸੁੱਖ ਬੱਕਰਾ ਫੇਰ ਜਵਾਨੀ ਆਵੇ, ਬੁੜੀਏ ਸੁੱਖ ਬੱਕਰਾ ਫੇਰ ਜਵਾਨੀ ਆਵੇ, ਬੁੜੀਏ ਸੁੱਖ ਬੱਕਰਾ ਫੇਰ ਜਵਾਨੀ ਆਵੇ, ਬੁੜੀਏ ਸੁੱਖ ਬੱਕਰਾ ਫੇਰ ਜਵਾਨੀ।